ਹੈਲੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਜੀ? ਲਓ ਜੀ, ਆ ਗਏ ਅੱਜ ਪੱਠੇ ਵੱਢਣ ਫੇਰ ਦੁਬਾਰਾ। ਸੁਬਾਹ ਸੁਬਾਹ ਦਾ ਟਾਈਮ ਆ, ਪੱਠਿਆਂ ਨੂੰ ਆਏ ਹੋਏ ਆ ਜੀ। ਕੱਲ੍ਹ ਤਾਂ ਹਵਾ ਬਹੁਤ ਤੇਜ਼ ਚੱਲਦੀ ਅੱਜ ਮੱਕੀ ਨੂੰ ਵੀ ਪਾਣੀ ਚੱਲ ਰਿਹਾ ਵਾ। ਲਾਈਟ ਲੱਗ ਗਈ ਆਉਣ ਜੀ ਹੁਣ ਤੜਕੇ ਚਾਰ ਵਜੇ ਤੋਂ ਲੈ ਕੇ ਦਸ ਵਜੇ ਤੱਕ। ਤੇ ਆਹ ਕਰੋ ਦੇਖੋ ਜੀ, ਇਹ ਸਾਡੇ ਪੱਠਿਆਂ ਨੂੰ ਹੈ ਨਹੀਂ ਜੀ, ਵਿਰਲੇ ਬਹੁਤ ਆ। ਤੇ ਉਹ ਮੋਟਰ ਚੱਲ ਰਹੀ ਆ ਜੀ, ਮੱਕੀ ਨੂੰ ਪਾਣੀ ਆ। ਉਹ ਛੋਟੂ ਆ, ਉਹ ਸਾਡਾ ਰੂਪਾ ਫਿਰਦਾ ਉਧਰ ਮੱਕੀ ਤੇ ਨੱਕੇ ਮੋੜਦਾ। ਤੇ ਆ ਜਾਓ ਜੀ ਨੇ ਬੇਰ ਖਾਣੇ ਆ, ਪੇਂਦੂ ਬੇਰ ਲੱਗੇ ਸਾਡੇ ਬੇਰੀਆਂ ਨਾਲ। ਦਿਨ ਬਹੁਤ, ਕੱਲ੍ਹ ਤਾਂ ਬਾਹਲੀ ਹਵਾ ਤੇਜ਼ ਚੱਲਦੀ ਸੀਗੀ। ਹੁਣ ਤਾਂ ਪ੍ਰਮਾਤਮਾ ਲਾ ਦੇਵੇ ਦਸ ਬਾਰਾਂ ਦਿਨ, ਵਾਢੀ ਦਾ ਨਿਬੜ ਜੇ, ਉਦੋਂ ਬਾਅਦ ਫਿਰ ਤੂੜੀਆਂ ਤਾੜੀਆਂ ਦਾ ਨਿਬੜ। ਤੇ ਚਲੋ ਵੱਢ ਦਈਏ ਜੀ ਪੱਠੇ, ਫਿਰ ਮਿਲਦੇ ਆ ਪੱਠੇ ਵੱਢ ਕੇ ਤੁਹਾਨੂੰ। ਹਾਂਜੀ, ਲਓ ਜੀ, ਪੱਠਿਆਂ ਦਾ ਕੰਮ ਨਿਬੜ ਗਿਆ, ਲੈ ਚੱਲੇ ਵੱਢ ਕੇ ਘਰ ਨੂੰ। ਕੱਲ੍ਹ ਨੂੰ ਵਿਸਾਖੀ ਆ ਜੀ, ਵਿਸਾਖੀ ਤੋਂ ਅਗਲੇ ਦਿਨ ਚੱਲੂ ਆਪਣੀ ਮਸ਼ੀਨ ਜੀ। ਤੇ ਵਿਸਾਖੀ ਤੇ ਜਾਵਾਂਗੇ ਕੱਲ੍ਹ ਨੂੰ ਆਪਾਂ ਗਿੱਦੜਪਿੰਡੀ, ਟੂਰਨਾਮੈਂਟ ਆ ਜੀ। ਬਹੁਤ ਟਾਈਮ ਬਾਅਦ, ਛੇ ਸੱਤਾਂ ਪੰਜਾਂ ਛੇ ਸਾਲਾਂ ਬਾਅਦ ਆ ਦੁਬਾਰਾ ਆਉਣ ਲੱਗਾ ਟੂਰਨਾਮੈਂਟ ਵਿਸਾਖੀ ਤੇ। ਪਹਿਲਾਂ ਇਹੀ ਟੂਰਨਾਮੈਂਟ ਹੁੰਦਾ ਹੁੰਦਾ ਸੀ, ਦੁਬਾਰਾ ਬੰਦ ਹੋ ਗਿਆ ਸੀ, ਕੋਈ ਪਿੰਡ ਦੇ ਵਿੱਚ ਕੋਈ ਸੀਗੀ ਪ੍ਰੋਬਲਮ, ਬੰਦ ਹੋ ਗਿਆ ਸੀਗਾ। ਹੁਣ ਦੁਬਾਰਾ ਫੇਰ ਸ਼ੁਰੂ ਹੋ ਗਿਆ। ਅੱਜ ਤੋਂ ਯਾਨੀ ਕਿ ਸ਼ੁਰੂ ਆ, ਦੋ ਦਿਨਾਂ ਦਾ, ਤੇ ਕੱਲ੍ਹ ਦਾ ਦਿਨ। ਕੱਲ੍ਹ ਨੂੰ ਦੇਖਾਂਗੇ ਜੇ ਬਾਬਾ ਸੁੱਖ ਰੱਖੇ, ਮਹਿਤੀਆਣਾ ਸਾਹਿਬ, ਨਾਨਕਸਰ, ਸੋਢੀ ਵਾਲਾ ਸਾਹਿਬ, ਤੇ ਉਸ ਤੋਂ ਬਾਅਦ ਫਿਰ ਜਾਵਾਂਗੇ ਆਪਾਂ ਟੂਰਨਾਮੈਂਟ ਤੇ ਜੀ। ਪਰਸੋਂ ਤੋਂ ਮਸ਼ੀਨ ਚੱਲ ਪੈਣੀ ਆਪਣੀ ਜਿਹੜੀ, ਫੇਰ ਉਸ ਤੋਂ ਬਾਅਦ ਕਿੱਥੇ ਨਿਕਲਣਾ ਜੀ ਕਿਸੇ ਪਾਸੇ। ਕਣਕਾਂ ਦੀ ਪੂਰੀਆਂ ਆਈਆਂ ਪਈਆਂ ਬਸ। ਹੁਣ ਤਾਂ ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਕਰੇ ਬਾਬਾ ਸਾਰਿਆਂ ਤੇ, ਆਪਦੀ ਆਪਦੀ ਫਸਲ ਕੱਟੀ ਜਾਵੇ, ਸਾਰਿਆਂ ਦੀ ਵੱਢੀ ਜਾਵੇ, ਛੇ ਮਹੀਨਿਆਂ ਦੀ ਸਾਂਭੀ ਵੀ ਜਿਹੜੀ। ਹੁਣ ਜਿਹੜੇ ਹਿਸਾਬ ਨਾਲ ਕੱਲ੍ਹ ਹਾਲਾਤ ਸੀਗੇ, ਇੰਨੀ ਹਨੇਰ ਚੱਲਦਾ ਸੀਗਾ ਤੇ ਇੰਨਾ ਹਵਾ ਇੰਨੀ ਤੇਜ਼ ਸੀਗੀ, ਕੱਲ੍ਹ ਤਾਂ ਲਾਈਟ ਘਰਾਂ ਵਾਲੀ ਵੀ ਨਹੀਂ ਆਈ ਤੇ ਖੇਤਾਂ ਵਾਲੀ ਤਾਂ ਆਉਣੀ ਕੀ ਸੀਗੀ।
ਪਰਮਾਤਮਾ ਤੰਦਰੁਸਤੀ ਬਖਸ਼ੇ ਜੀ। ਆਪਦੀ ਆਪਦੀ ਸਾਰੇ ਜ਼ਿਮੀਂਦਾਰਾਂ ਨੂੰ ਕਣਕ ਵੱਢੀ ਜਾਵੇ, ਕਣਕ ਵੱਢ ਕੇ ਤੂੜੀਆਂ ਬਣਾ ਕੇ ਉਦੋਂ ਬਾਅਦ ਫਿਰ ਮੀਂਹ ਪਾ ਦੇਵੇ ਜੀ। ਚਲੋ ਬਾਕੀ ਚਲੋ ਹੁਣ ਜਿਹਦੀ ਮੂੰਗੀ ਲੱਗੀ ਉਹਨੂੰ ਵੀ ਨੁਕਸਾਨ ਆ ਜੀ। ਮੱਕੀ ਦਾ ਵੀ ਹੈਗਾ ਨੁਕਸਾਨ, ਮੱਕੀ ਦਾ ਘੱਟ ਨੁਕਸਾਨ ਆ, ਮੂੰਗੀ ਦਾ ਬੜਾ ਨੁਕਸਾਨ ਹੋ ਜਾਂਦਾ ਜੀ। ਤੇ ਆਈ ਆ, ਚਲੋ ਚੱਲਦੇ ਆ ਜੀ ਘਰੇ ਹੁਣ। ਪੱਠੇ ਪੁੱਠੇ ਕੁਤਰ ਕੇ ਚੱਲ ਕੇ ਕੁਤਰ ਕੇ ਆ ਕੇ ਪੱਠੇ ਫਿਰ ਰੇਹ ਪਾਉਣਾ ਮੱਕੀ ਤੇ ਜੀ। ਮੱਕੀ ਆਪਣੇ ਜੀ। ਲਓ ਜੀ, ਆਪਾਂ ਮੱਕੀ ਦੇ ਸ਼ੁਰੂ। ਆਹ ਪਾਊਡਰ ਬਹੁਤ ਜ਼ਿਆਦਾ ਜੀ ਰੇਹ ਦੇ ਵਿੱਚ, ਬਹੁਤ ਜ਼ਿਆਦਾ ਪਾਊਡਰ ਤਾਂ ਸਾਰਾ ਉੱਤੇ ਹੀ ਪਈ ਜਾਂਦਾ। ਦੇਖੋ ਸ਼ੂਟ ਹੋ ਜਾਂਦਾ। ਨਵਾਂ ਰੇਹ ਕਹਿ ਕੇ ਚੁਕਾਇਆ, ਸਾਰਾ ਰੇਹ ਪਾਊਡਰ ਵਾਲਾ। ਕੀ ਕਰੀਏ ਬੰਦਾ। ਚਲੋ ਜਲਦੀ ਜੀ ਪਾ ਕੇ। ਲੈ ਵੀ ਛੋਟੂ, ਪਾਊਡਰ ਪਾਊਡਰ ਹੋਇਆ ਪਿਆ ਸਾਰਾ ਕੁਛ। ਹੋ ਕਿਤਨਾ ਪਾਊਡਰ ਹੈ ਵਿੱਚ ਮੇਂ? ਬਹੁਤ ਹੈ, ਬਹੁਤ ਮਾੜਾ ਰੇਹ ਆ ਜੀ, ਬਹੁਤ ਜ਼ਿਆਦਾ ਪਾਊਡਰ ਹੀ ਪਾਊਡਰ ਕੀਤਾ ਪਿਆ ਸਾਰਾ, ਬੁਰਾ ਹਾਲ ਹੋਇਆ ਪਿਆ ਦੇਖੋ। ਲੈ ਉਹ ਬੰਨ ਕੇ ਰੇਹ ਪਾਉਣਾ ਪੈਂਦਾ ਮੇਰਾ ਪਾਊਡਰ ਮੱਕੀ ਤੇ ਰੇਹ। ਚਲੋ ਪਾ ਲਈਏ ਜੀ, ਮਿਲਦੇ ਆ ਫਿਰ। ਪਾਤਾ ਜੀ ਰੇਹ, ਅੱਠਾਂ ਕਿੱਲਿਆਂ ਤੇ ਰੇਹ ਪਾ ਕੇ ਹੋ ਗਏ ਫਰੀ। ਦੇਖੋ ਕੀ ਹਾਲਤ ਹੋ ਗਈ। ਲੈ ਬਾਹਲਾ ਪਾਊਡਰ ਆ ਯਾਰ ਵਿੱਚ, ਬਾਹਲਾ ਜ਼ਿਆਦੇ, ਬਹੁਤ ਜ਼ਿਆਦਾ ਪਾਊਡਰ ਆ। ਹੋਰ ਸੁਣਾਓ ਜੀ ਕਿਵੇਂ ਆ? ਵੀਡੀਓ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਆ ਬਾਬਾ ਸੁੱਖ ਰੱਖੇ ਜੀ, ਚੰਗਾ ਨਜ਼ਾਰਾ ਆ ਜਾਂਦਾ। ਪਾਣੀ ਦੇਖੋ ਜਿਹੜਾ ਦਸ ਦੀ ਆਈ ਇਹ, ਉੱਤੇ ਬੈਨਰ ਲੱਗੇ ਹੋਏ ਆ ਇਹਦੇ ਕੋਠੇ ਤੇ। ਵਧੀਆ ਜਾਣੀ ਕਿ ਆਪਣਾ ਸਰੀ ਜਾਂਦਾ। ਲਾਈਟ ਆਉਂਦੀ ਹੈ ਤਿੰਨ ਚਾਰ ਘੰਟੇ, ਹਾਏ ਰੇ ਹਾਏ ਰੇ ਬਹੁਤ ਚੱਲੀ ਜਾਂਦਾ ਵਧੀਆ।
ਬਹੁਤ ਤੇਰੇ ਟਰਾਲਾ ਭਰੀ ਜਾਂਦੇ ਜੀ ਤੇ ਆਉਂਦੀ ਆ। ਇਹ ਲੱਖ ਮਸਾਂ ਇੰਨਾ ਰਹਿ ਗਿਆ ਰੇਹ ਜੀ, ਮਸਾਂ ਮੁਕਾਉਣਾ ਇਹ ਪਾਊਡਰ ਵਾਲਾ ਜਿਹੜਾ ਰਹਿ ਗਿਆ ਆਹ। ਬਸ ਰਹਿ ਗਿਆ ਤਿੰਨ ਪੰਜ ਪੰਜ ਤੇ ਗਿਆਰਾਂ ਗੱਟੂ ਪਏ ਆ ਜੀ। ਆਹ ਦੇਖੋ ਛੋਟੂ ਦਾ ਕੀ ਹਾਲ ਹੈ ਜੀ। ਛੋਟੂ, ਇਹ ਦੇਖ ਲਓ ਛੋਟੂ। ਛੋਟੂ ਰੇਹ ਕਿਵੇਂ ਵਧੀਆ ਹੈ?
ਹੂੰ।
ਰੇਹ ਵਧੀਆ ਕਿ ਮਾੜਾ?
ਦੇਖ ਲਾ ਮੈਂ ਪਾਊਡਰ ਤੇ ਸਾਰੇ।
ਆਹ ਦੇਖ ਲਓ ਜੀ, ਛੋਟੂ ਦਾ ਹਾਲ ਦੇਖ ਲਓ ਕੀ, ਜਮਾਂ ਹੀ ਮੂੰਹ ਸਿਰ ਇੱਕ ਹੋਇਆ ਹੈ।